Aam Aadmi Party ਦੀ ਗੱਲ ਕਰੀਏ ਤੇ ਪੰਜਾਬ ਹੋਵੇ ਚਾਹੇ ਦਿੱਲੀ ਹੋਵੇ, ਅਰਵਿੰਦ ਕੇਜਰੀਵਾਲ ਚਾਹੇ ਦਿੱਲੀ ਦੇ ਮੁੱਖ ਮੰਤਰੀ ਰਹੇ ਨੇ ਔਰ ਚਾਹੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ, ਉਹ ਇੱਕ ਗੱਲ ਅਕਸਰ ਹੀ ਦਾਅਵਾ ਕਰਦੇ ਨੇ ਕਿ ਇੱਕ ਇਮਾਨਦਾਰ ਪਾਰਟੀ, ਔਰ ਇਮਾਨਦਾਰੀ ਦੇ ਦਾਅਵੇ ਹਰ ਸਟੇਜ ਤੋਂ, ਹਰ ਜਗ੍ਹਾ ਤੇ ਉਹਨਾਂ ਦੇ ਸੁਣਨ ਨੂੰ ਮਿਲਦੇ। ਲੇਕਿਨ ਇੱਕ ਚਰਚਾਵਾਂ ਦੇ ਵਿੱਚ ਵੀ ਇਹ ਰਹਿੰਦੇ ਨੇ ਕਿ ਖਾਸ ਕਰਕੇ ਆਹ ਬੀਤੇ 2 ਦਿਨ ਪਹਿਲੇ ਨਰੇਸ਼ ਬਲਿਆਨ, ਜਿਹੜੇ ਕਿ ਦਿੱਲੀ ਤੋਂ ਐਮਐਲਏ ਨੇ, ਉਹ ਇੱਕ ਐਕਸਟੋਰਸ਼ਨ ਕੇਸ ਦੇ ਵਿੱਚ ਉਹਨਾਂ ਨੂੰ ਦਿੱਲੀ ਪੁਲਿਸ ਵੱਲੋਂ ਅਰੈਸਟ ਕਰ ਲਿਆ ਗਿਆ। ਗੈਂਗਸਟਰ ਦੇ ਨਾਲ ਲਿੰਕਸ, ਯੂਕੇ ਦੇ ਵਿੱਚ ਬੈਠੇ ਗੈਂਗਸਟਰ ਨਾਲ ਲਿੰਕਸ ਦੱਸੇ ਜਾ ਰਹੇ ਨੇ। ਔਰ ਇਹ ਚਰਚਾਵਾਂ ਦੇ ਵਿੱਚ ਇਮਾਨਦਾਰ ਹੋਣਾ, ਆਪਾਂ ਲੋਕ ਰਾਏ, ਅੱਜ ਲੋਕ ਰਾਏ, ਲੋਕਾਂ ਦੀ ਰਾਏ ਇਹੀ ਲੈਂਦੇ ਆ ਕਿ ਕਿੰਨੀ ਕੁ ਇਸ ਗੱਲ ਦੇ ਉੱਤੇ ਸੱਚਾਈ ਹੈ ਕਿ ਉਹ ਕਿੰਨੀ ਕੁ ਇਮਾਨਦਾਰ ਪਾਰਟੀ ਹੈ। ਮੇਅਰ ਸਾਹਿਬ, ਕਿੱਦਾਂ ਦੇਖਦੇ ਹੋ ਕਿ ਇਹ ਕਿੰਨੀ ਕੁ ਇਮਾਨਦਾਰ ਪਾਰਟੀ, ਕਿਉਂਕਿ ਇੱਕ ਇਮਾਨਦਾਰੀ ਦਾ ਦਾਅਵਾ ਕਰਦੇ ਨੇ ਔਰ ਦੂਸਰੇ ਪਾਸੇ ਕੱਲ ਬੀਤੇ 2 ਦਿਨ ਪਹਿਲਾਂ ਹੀ ਇਹਨਾਂ ਦੇ ਇੱਕ ਐਮਐਲਏ ਅਰੈਸਟ ਹੁੰਦੇ ਨੇ ਐਕਸਟੋਰਸ਼ਨ ਕੇਸ ਦੇ ਵਿੱਚ। ਇਹ ਮਾਮਲੇ ਨੂੰ ਕਿੱਦਾਂ ਦੇਖਦੇ ਹੋ?
ਵੇਖੋ, ਜਿਹੜੇ ਇਹਨਾਂ ਦੇ ਸੁਪਰੀਮੋ ਨੇ ਕੇਜਰੀਵਾਲ ਸਾਹਿਬ, ਉਹ ਵੀ ਕਰਪਸ਼ਨ ਦੇ ਵਿੱਚ ਅੰਦਰ ਰਹਿ ਕੇ ਆਏ ਨੇ ਤੇ ਇਹਨਾਂ ਦੇ ਜਿਹੜੇ ਡਿਪਟੀ ਸੀਐਮ ਸੀ ਉਹ ਵੀ ਅੰਦਰ ਰਹਿ ਕੇ ਆਏ ਨੇ, ਸੰਜੇ ਸਿੰਘ ਹੋਰੀ ਅੰਦਰ ਰਹਿ ਕੇ ਆਏ ਨੇ, ਸਾਰੇ ਹੋਰ ਜੈਨ ਸਾਹਿਬ ਵੀ ਅੰਦਰ ਰਹਿ ਕੇ ਆਏ ਨੇ। ਇਹ ਸਾਰੇ ਜਿਹੜੇ ਕੱਟੜ ਇਮਾਨਦਾਰ ਸੀ, ਇਹਨਾਂ ਦੀ ਤਾਂ ਸ਼ਰੇਆਮ ਪੋਲ ਸਾਰੀ ਖੁੱਲ੍ਹ ਗਈ ਹੈ ਕਿ ਇਹ ਸਾਰੇ ਕਰਪਟ ਨੇ। ਸਾਡੇ ਪੰਜਾਬ ਦੇ ਵਿੱਚ ਵੀ ਤੁਸੀਂ ਵੇਖ ਲਓ ਕਿੰਨੇ ਐਮਐਲਏ ਮੰਤਰੀ ਜਿਹੜੇ ਨੇ, ਇਹਨਾਂ ਨੇ ਆਪ ਵੀ ਮਾਨ ਸਾਹਿਬ ਨੇ ਸਿੰਗਲਾ ਸਾਹਿਬ ਤੇ ਇਲਜ਼ਾਮ ਲਾਏ ਸੀ ਕਿ ਸਾਰੇ ਕਰਪਟ ਨੇ। ਦਿਹਾਤੀ ਬਠਿੰਡੇ ਤੋਂ ਵੀ ਜਿਹੜੇ ਐਮਐਲਏ ਨੇ ਉਹ ਵੀ ਕਰਪਟ ਹੈ। ਹੋਰ ਮਾਈਨਿੰਗ ਦੇ ਕੇਸਾਂ ਦੇ ਵਿੱਚ ਕਿੰਨੇ ਐਮਐਲਏ ਜਿਹੜੇ ਘਿਰੇ ਫਿਰਦੇ ਆ। ਤੇ ਇਹ ਕੱਟੜ ਇਮਾਨਦਾਰ ਨਹੀਂ, ਇਹ ਤੇ ਕੱਟੜ ਬੇਈਮਾਨ ਨੇ। ਤੇ ਇਹ ਸਾਰਾ ਜਿਹੜੀ ਜੱਗ ਜ਼ਾਹਰ ਹੋ ਗਈ ਆ। ਅੱਜ ਤੁਸੀਂ ਇੱਥੇ ਹਰ ਤਹਿਸੀਲ 'ਚ ਵੇਖ ਲਓ ਕਿ ਜਿੱਦਾਂ ਬਟਾਲਾ ਸ਼ਹਿਰ ਹੀ ਹੈ, ਬਟਾਲੇ ਸ਼ਹਿਰ ਦੇ ਵਿੱਚ ਤਹਿਸੀਲ ਦੇ ਵਿੱਚ ਤੁਹਾਨੂੰ ਪਤਾ ਕਿ ਕਿਹੜੀ ਬੁਰੀ ਹਾਲਤ ਹੋ ਰਹੀ ਹੈ ਕਿ 20-20, 25-25 ਹਜ਼ਾਰ ਰੁਪਈਆ ਲੈ ਕੇ ਰਜਿਸਟਰੀਆਂ ਹੁੰਦੀਆਂ ਰਹੀਆਂ ਨੇ ਬਗੈਰ ਐਨਓਸੀ ਤੋਂ, ਕੋਈ ਪੁੱਛਣ ਵਾਲਾ ਨਹੀਂ ਗਾ। ਚਲੋ ਅੱਜ ਜਿਹੜੀਆਂ ਐਨਓਸੀ ਮਾਫ ਹੋ ਗਈਆਂ ਨੇ, ਉਹ ਤਾਂ ਕੱਲ੍ਹ ਤੋਂ ਹੀ ਹੋਈਆਂ ਨੇ ਤੇ ਪਹਿਲੋਂ ਤਾਂ 2-2.5 ਸਾਲ ਇੱਦਾਂ ਹੀ ਰਜਿਸਟਰੀਆਂ ਹੋਈਆਂ ਨੇ, ਜਿਹਦਾ ਕਿ ਖਮਿਆਜਾ ਸਾਨੂੰ ਨੁਕਸਾਨ ਕਾਰਪੋਰੇਸ਼ਨ ਨੂੰ ਬਹੁਤ ਭਾਰੀ ਵਿੱਤੀ ਨੁਕਸਾਨ ਹੋਇਆ ਕਿ ਐਨਓਸੀ ਜਿਹੜੀ 10 ਮਰਲੇ ਤੇ ਪਲਾਟ ਆ, 40-45 ਹਜ਼ਾਰ ਰੁਪਈਆ ਉਹਦੇ ਟੈਕਸ ਬਣਦੇ ਆ। ਤੇ ਉਹ ਪਤਾ ਨਹੀਂ ਸੌਆਂ ਦੇ ਹਿਸਾਬ ਨਾਲ ਤੇ ਕਿੰਨੀਆਂ ਹੋ ਗਈਆਂ ਨੇ ਰਜਿਸਟਰੀਆਂ ਜਿਨ੍ਹਾਂ ਦੀਆਂ ਐਨਓਸੀ ਨਹੀਂ ਲਈਆਂ ਗਈਆਂ। ਇਹ ਸਾਡੇ ਬਟਾਲੇ ਦੇ ਵਿੱਚ ਵੀ ਟਾਈਮ ਆਉਣ ਦੇ ਉੱਤੇ
ਕਿਉਂਕਿ ਉਹ ਡਿਵੈਲਪਮੈਂਟ ਲਈ ਪੈਸਾ ਖਰਚਿਆ ਜਾਂਦਾ।
ਬਿਲਕੁਲ ਡਿਵੈਲਪਮੈਂਟ ਲਈ ਪੈਸੇ ਖਰਚੇ ਜਾਂਦੇ ਆ, ਤੇ ਉਹ ਸਾਨੂੰ ਕਾਰਪੋਰੇਸ਼ਨ ਨੂੰ ਬਹੁਤ ਵੱਡਾ ਵਿੱਤੀ ਨੁਕਸਾਨ ਹੋਇਆ। ਤੇ ਇਹ ਚਲੋ ਉੱਤੋਂ ਦਾ ਸੁਪਰੀਮੋ ਤੋਂ ਲੈ ਕੇ ਥੱਲੇ ਐਮਐਲਏ ਤੱਕ ਸਾਰੇ ਜਿਹੜੇ ਆ ਭ੍ਰਿਸ਼ਟਾਚਾਰ 'ਚ ਲਿਪਤ ਨੇ ਤੇ ਇਹ ਸਾਰੀ ਜੱਗ ਜ਼ਾਹਰ ਗੱਲਾਂ ਹੋ ਗਈਆਂ ਨੇ। ਤੇ ਚਲੋ ਇਹਨਾਂ ਝੂਠੇ ਵਾਅਦੇ ਕਰਕੇ, ਝੂਠੀਆਂ ਗਰੰਟੀਆਂ ਦੇ ਕੇ ਇੱਕ ਵਾਰੀ ਸਰਕਾਰ ਆ ਗਈ, ਪਰ ਉਸ ਤੋਂ ਬਾਅਦ ਹਰ ਗੱਲ ਜਿਹੜੀ ਹੈ ਕਰਪਸ਼ਨ ਦਾ ਬਹੁਤ ਜ਼ਿਆਦਾ। ਪਹਿਲੋਂ ਵੀ ਚਲੋ ਕਰਪਸ਼ਨ ਹੁੰਦੀ ਸੀ, ਪਰ ਇਸ ਲੈਵਲ ਦੀ ਨਹੀਂ ਸੀ ਜਿਹੜੀ ਕਿ ਹੁਣ ਜਿਹਦਾ ਕੋਈ ਅਗਲੇ ਪਾਸੇ ਅੰਤ ਹੀ ਨਹੀਂ ਰਹਿ ਗਿਆ। ਹਰ ਕੰਮ ਦੇ ਵਿੱਚ ਕਰਪਸ਼ਨ ਚੱਲ ਰਹੀ ਹੈ।
ਬਿਲਕੁਲ, ਹਰ ਕੰਮ ਦੇ ਵਿੱਚ ਭਾਜੀ ਇਹਨਾਂ ਦਾ ਕਹਿਣਾ ਕਰਪਸ਼ਨ ਆ। ਤੁਸੀਂ ਕੀ ਸਮਝਦੇ ਹੋ, ਜਿਹੜਾ ਦਾਅਵਾ ਇਮਾਨਦਾਰੀ ਦਾ ਕਰਦੇ ਆ, ਦੂਸਰੇ ਪਾਸੇ ਜਦੋਂ ਚਾਰਜਿਸ ਲੱਗੇ, ਆਮ ਜਦੋਂ ਕੇਜਰੀਵਾਲ ਨੇ ਇਸ ਚੀਜ਼ ਨੂੰ ਕਿਹਾ ਕਿ ਉਹ ਤੇ ਖੁਦ ਵਿਕਟਿਮ ਨੇ, ਐਮਐਲਏ ਤੇ ਖੁਦ ਗੈਂਗਸਟਰ ਦੇ ਵਿਕਟਿਮ ਨੇ, ਤੇ ਉਹ ਉਲਟਾ ਉਹਨਾਂ ਨੂੰ ਪਰਚਾ ਕਰ ਦਿੱਤਾ ਗਿਆ।
ਦੇਖੋ ਜੀ, ਇਮਾਨਦਾਰੀ ਵਾਲੇ ਤੇ ਇਹਨਾਂ ਦੇ ਵਿੱਚ ਗੱਲ ਹੀ ਕੋਈ ਨਹੀਂ ਰਹੀ ਜੀ। ਉਹ ਤੇ ਵੋਟਾਂ ਤੋਂ ਪਹਿਲਾਂ ਸੀਗੀ, ਜਦੋਂ ਇਹ ਪਾਵਰ ਦੇ ਵਿੱਚ ਆ ਗਏ ਨੇ ਉਸ ਤੋਂ ਬਾਅਦ ਇਹ ਇਮਾਨਦਾਰ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਕਿ ਕਿੰਨੇ ਕੁ ਇਮਾਨਦਾਰ ਨੇ। ਬਾਕੀ ਗੈਂਗਸਟਰਵਾਦ ਵਾਲਾ ਤੁਹਾਡੇ ਸਾਹਮਣੇ ਹੁਣ ਪਰਚਾ ਹੀ ਹੋ ਗਿਆ ਜੀ ਇਹਨਾਂ ਦੇ ਇੱਕ ਮੌਜੂਦਾ ਐਮਐਲਏ ਤੇ, ਉਹੀ ਇਹਨਾਂ ਦਾ ਪਤਾ ਲੱਗ ਗਿਆ ਕਿ ਹਰ ਪਾਸੇ ਤੋਂ ਹੀ ਮਤਲਬ ਇਹ ਦੂਜੀ ਮਤਲਬ ਸਰਕਾਰਾਂ ਤੇ ਜਿਹੜੇ ਦੋਸ਼ ਲਾਉਂਦੇ ਸੀ, ਉਹ ਉਹਨਾਂ ਤੋਂ ਵੱਧ ਕੇ ਇਹ ਮਤਲਬ ਕਰਪਟ ਨੇ, ਉਹਨਾਂ ਤੋਂ ਵੱਧ ਕੇ ਇਹਨਾਂ ਨੇ ਹਰ ਪਾਸਿਓਂ ਮਤਲਬ ਨੁਕਸਾਨ ਕੀਤਾ ਜੀ ਹਰ ਆਮ ਆਦਮੀ ਦਾ।
ਤੁਸੀਂ ਸਮਝਦੇ ਹੋ ਕਿ ਜਿਹੜੀ ਉਹਨਾਂ ਦੀ ਸਟੇਜ ਦੇ ਉੱਤੇ ਦਾਅਵਾ, ਇਮਾਨਦਾਰੀ ਦਾ ਦਾਅਵਾ, ਉਹ ਕਿੰਨਾ?
ਉਹ ਤੇ ਸਭ ਖੋਖਲੇ ਦਾਅਵੇ ਨੇ ਜੀ। ਦਾਅਵਿਆਂ ਦਾ ਵਿੱਚ ਇਹਨਾਂ ਦੇ ਵਿੱਚ ਕੋਈ ਹੈ ਹੀ ਕੋਈ ਨਹੀਂਗਾ, ਸੱਚਾਈ ਕੋਈ ਨਹੀਂ ਹੈਗੀ ਦਾਅਵਿਆਂ ਦੇ ਵਿੱਚ। ਇਹ ਤੇ ਸਿਰਫ ਇੱਕ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਇਹਨਾਂ ਨੇ ਮਤਲਬ ਪ੍ਰੋਪੋਗੰਡਾ ਜਿਹਾ ਜੀ ਅਸੀਂ ਬਹੁਤ ਇਮਾਨਦਾਰ, ਕੱਟੜ ਇਮਾਨਦਾਰ ਹੈ। ਪੰਜਾਬ ਦੇ ਵਿੱਚ ਤਿੰਨ ਚਾਰ ਇਹਨਾਂ ਦੇ ਐਮਐਲਏ ਔਰ ਇਹਨਾਂ ਦੇ ਸੁਪਰੀਮੋ, ਇਹਨਾਂ ਦੇ ਡਿਪਟੀ ਸੀਐਮ ਆਪਣਾ ਸਿਸੋਦੀਆ ਜੀ, ਸੰਜੇ ਸਿੰਘ ਹੋਣੀ, ਸਾਰੇ ਤੇ ਮਤਲਬ ਕੇਸਾਂ ਦੇ ਵਿੱਚ ਇਨਵੋਲਵ ਨੇ, ਤੇ ਇਹ ਇਮਾਨਦਾਰ ਕਿਹੜੇ ਪਾਸਿਓਂ ਹੋਏ ਜੀ?
ਬਿਲਕੁਲ, ਇਮਾਨਦਾਰ ਕਿਹੜੇ ਪਾਸੇ? ਕਿੱਦਾਂ ਦੇਖਦੇ ਹੋ ਅੱਜ ਕਰਪਸ਼ਨ ਲੈਵਲ ਹੈ?
ਇਹਨਾਂ ਨੇ ਆਮ ਪਾਰਟੀ ਜਦੋਂ ਇਲੈਕਸ਼ਨ ਆਇਆ ਸੀ, ਕਹਿੰਦੇ ਸੀ ਅਸੀਂ ਇਮਾਨਦਾਰ ਰਵਾਂਗੇ, ਮਗਰ ਇਹਨਾਂ ਦੀ ਇਮਾਨਦਾਰੀ ਸਾਰੀ ਦੁਨੀਆ ਨੇ ਦੇਖੀ ਆ। ਸੀਐਮ ਸਾਹਿਬ ਅੰਦਰ ਰਹੇ, ਪੀਐਮ ਸਾਹਿਬ ਅੰਦਰ ਰਹੇ, ਇਹਨਾਂ ਦਾ ਜਿੰਨੇ ਸਿਸੋਦੀਆ ਵਗੈਰਾ ਜਿੰਨੇ ਵੀ ਇਹਨਾਂ ਦੇ ਬੰਦੇ ਸੀ, ਸਾਰੇ ਜੇਲ੍ਹ ਭੁਗਤ ਕੇ ਜ਼ਮਾਨਤਾਂ ਤੇ ਆਏ ਦੇ ਆ। ਇਸ ਕਰਕੇ ਇਹਨਾਂ ਦੀ ਇਮਾਨਦਾਰੀ ਕੋਈ ਨਹੀਂ ਜੀ ਹੈਗੀ, ਇਹ ਖੋਖਲੀ ਇਮਾਨਦਾਰੀ ਆ। ਇਸ ਮਾਮਲੇ ਦੇ ਵਿੱਚ ਸਾਰੇ ਹੀ ਨੰਗੇ ਆ। ਸਾਡੇ ਪੰਜਾਬ ਦੇ ਵਿੱਚ ਜਿੰਨੇ ਐਮਐਲਏ ਆ, ਇਹ ਅਗਲੀ ਵਾਰੀ ਪਤਾ ਲੱਗੂਗਾ, ਇਹ ਜਿਹੜੇ ਤਹਿਸੀਲਾਂ 'ਚੋਂ ਪੈਸੇ ਉਗਰਾਂਦੇ ਆ ਤੇ ਥਾਣਿਆਂ 'ਚੋਂ ਪੈਸੇ ਉਗਰਾਂਦੇ ਆ, ਇਹ ਸਾਰਿਆਂ ਨੂੰ ਉਹੋ ਹੀ ਦੱਸਦੇ ਆ ਵਿਚਾਰੇ ਜਿਹੜੇ ਆਪਣੇ ਦੁਖੀ ਹੋ ਕੇ ਇਹਨਾਂ ਨੂੰ ਪੈਸੇ ਦਿੰਦੇ ਆ ਹਰ ਚੀਜ਼ ਦੇ ਉੱਤੇ।
ਲੋਕ ਦੁਖੀ ਹੋਏ ਹੋਏ ਨੇ। ਤੁਹਾਡੇ ਨਾਲ ਮੈਂ ਪਹਿਲੇ ਡਿਵੈਲਪਮੈਂਟ ਤੇ ਵੀ ਗੱਲ ਕੀਤੀ ਸੀ, ਅੱਜ ਮੁੱਦਾ ਕਰਪਸ਼ਨ ਦੇ ਉੱਤੇ ਹੈ ਕਿ ਦਾਅਵਾ ਕਰਦੀ ਹੈ ਇਮਾਨਦਾਰ ਪਾਰਟੀ, ਤੁਸੀਂ ਕਿੰਨਾ ਕੁ
ਮੈਂ ਸਮਝਣਾ ਵੀ ਇਹ ਆਮ ਆਦਮੀ ਪਾਰਟੀ ਨਹੀਂ, ਇਹ ਕੇਜਰੀਵਾਲ ਦੀ ਕਰਪਸ਼ਨ ਪਾਰਟੀ, ਜੋ ਕਰਪਸ਼ਨ ਦਾ ਹੱਦ ਜਿਹੜੀ ਹੈ ਨਾ ਇਹਨਾਂ ਨੇ ਪਾਰ ਕੀਤੀ ਹੈ। ਦੇਖੋ, ਅਦਾਲਤ 'ਚ ਕੇਸ ਹੋ ਗਿਆ, ਕਹਿੰਦੇ ਮੰਨ ਲਓ ਝੂਠਾ ਹੋ ਗਿਆ, ਤੁਸੀਂ ਦੂਜੇ ਦਿਨ ਬਾਹਰ ਆ ਜਾਓਗੇ, 3 ਦਿਨ ਬਾਹਰ ਆ ਜਾਓਗੇ, ਤੁਸੀਂ ਮਹੀਨੇ ਮਹੀਨੇ ਅਦਾਲਤ ਨੇ ਤੁਹਾਨੂੰ ਅੰਦਰ ਰੱਖਿਆ, ਇਹਦਾ ਮਤਲਬ ਕੋਈ ਨਾ ਕੋਈ ਦਾਲ 'ਚ ਕਾਲਾ ਹੈਗਾ ਹੀ ਸੀ ਨਾ।
ਕੋਰਟਾਂ ਐਵੇਂ ਤਾਂ ਨਹੀਂ ਅੰਦਰ ਰੱਖਦੀਆਂ ਕਿਸੇ ਨੂੰ। ਇੱਕ ਉਹ ਵੀ ਸੀਐਮ ਲੈਵਲ ਦਾ, ਡਿਪਟੀ ਸੀਐਮ, ਨਾਲ ਤੁਹਾਡੇ ਮੰਤਰੀ ਸਾਰੇ ਅੰਦਰ। ਪੰਜਾਬ ਦੇ ਵਿੱਚ ਤੁਸੀਂ ਆ ਅੱਜ ਦੀ ਤੁਸੀਂ ਕੱਲ੍ਹ ਗੱਲ ਜਿਹੜਾ ਮੁੱਦਾ ਸੀਗਾ ਵੀ ਐਮਐਲਏ ਨੂੰ ਇਹ ਗ੍ਰਿਫਤਾਰ ਕੀਤਾ ਗਵਰਨਮੈਂਟ ਨੇ।
ਬਿਲਕੁਲ, ਦਿੱਲੀ ਦਾ।
ਦਿੱਲੀ ਦੇ ਗੈਂਗਸਟਰਵਾਦ ਦੇ। ਡੇਰਾ ਬਾਬਾ ਨਾਨਕ 'ਚ ਕੀ ਹੋਇਆ ਇਲੈਕਸ਼ਨ ਦੇ ਵਿੱਚ? ਗੈਂਗਸਟਰਵਾਦ ਨਹੀਂ ਚੱਲਿਆ? ਕੀ ਇਹਨਾਂ ਨੂੰ ਭੁਲੇਖਾ ਹੈ ਸਰ? ਪੰਜਾਬ ਸਰਕਾਰ ਹੀ ਇਹ ਜਾਂ ਕੇਜਰੀਵਾਲ ਦੀ ਪਾਰਟੀ ਹੀ ਇਹਨੂੰ ਬੜਾਵਾ ਦਿੰਦੀ ਆ ਕਰਪਸ਼ਨ। ਤੇ ਤੁਸੀਂ ਆਪ ਵੇਖੋ ਮਾਈਨਿੰਗ ਤੇ ਕਿੰਨੀ ਕਰਪਸ਼ਨ ਆ। ਪਿੱਛੇ ਜੀ ਹੁਣੀ ਤੁਹਾਨੂੰ ਮੇਅਰ ਸਾਹਿਬ ਨੇ ਦੱਸਿਆ ਵੀ ਐਮਐਲਏ ਇਹਨਾਂ ਦਾ ਸੀਗਾ ਪੰਜਾਬ ਦੇ, ਦੋ ਐਮਐਲਏ ਲਾਹ ਦਿੱਤੇ, ਮੰਤਰੀ ਤੋਂ ਲਾਹ ਦਿੱਤੇ ਜੀ, ਇਹ ਕਰਪਸ਼ਨ 'ਚ ਨੇ। ਤੇ ਉਹੀ ਐਮਐਲਏ ਵੋਟਾਂ ਮੰਗਣ ਜਾਣ ਡੇ ਆ ਜੀ ਗਿੱਦੜਬਾਹਾ ਦੇ ਵਿੱਚ, ਜੀ ਅਸੀਂ ਇਮਾਨਦਾਰ ਪਾਰਟੀ ਦੇ ਸਿਪਾਹੀ ਆ ਜੀ, ਸਾਨੂੰ ਵੋਟਾਂ ਪਾਓ। ਕੋਈ ਸ਼ਰਮ ਦੀ ਹੱਦ ਹੋਣੀ ਚਾਹੀਦੀ ਹੈ, ਮੈਂ ਸਮਝਦਾ ਵੀ ਇਹ ਹਾਲਾਤ ਬਹੁਤ ਖਰਾਬ ਨੇ।
ਬਿਲਕੁਲ, ਇਹ ਲੋਕ ਰਾਏ, ਲੋਕ ਰਾਏ ਤੁਸੀਂ ਸੁਣ ਹੀ ਰਹੇ ਹੋ। ਕਿੱਦਾਂ ਦੇਖਦੇ ਹੋ ਗੁੱਡੂ ਜੀ, ਕਿੱਦਾਂ ਇਸ ਚੀਜ਼ ਨੂੰ ਦੇਖਦੇ?
ਬੇਸਿਕਲੀ ਇਹ ਝੂਠ ਦੀ ਬੁਨਿਆਦ ਤੇ ਸਰਕਾਰ ਬਣੀ ਸੀ। ਕੋਈ ਵੀ ਚੀਜ਼ ਆਪਾਂ ਨਵੀਂ ਖਰੀਦਣ ਜਾਂਦੇ ਹਾਂ ਨਾ, ਉਹਦੀ ਗਰੰਟੀ ਤੇ ਵਾਰੰਟੀ ਹੁੰਦੀ ਹੈ, ਤੇ ਮੈਕਸੀਮਮ ਗਰੰਟੀ ਜਿਹੜੀ 2 ਸਾਲ ਦੀ ਹੁੰਦੀ ਹੈ ਤੇ ਵਾਰੰਟੀ 5 ਸਾਲ ਦੀ ਹੁੰਦੀ ਹੈ। ਇਹਨਾਂ ਦੀ ਗਰੰਟੀ ਗਈ ਦੀ ਲੰਘ, ਤੇ ਇਹਨਾਂ ਦੀ ਜਿਹੜੀ ਹੁਣ ਵਾਰੰਟੀ ਆ ਉਹ ਲੋਕਾਂ ਨੇ ਬਦਲ ਦੇਣੀ ਆ ਜਦੋਂ 2027 ਦੀ ਇਲੈਕਸ਼ਨ ਆਣੀ ਹੈ। ਇਹਨਾਂ ਨੂੰ ਲੱਗ ਪਤਾ ਜਾਣਾ ਕਿ ਜਦੋਂ ਇਹਨਾਂ ਦੇ ਚਿੱਠੇ ਖੁੱਲ੍ਹੇ ਆ ਲੋਕਾਂ ਅੱਗੇ। ਲੋਕ ਵੀ ਵਿਚਾਰੇ ਪਰੇਸ਼ਾਨ ਨੇ, ਸਾਨੂੰ ਵੀ ਪਤਾ, ਸਾਡੇ ਸੱਜਣ ਆ ਜਿਹੜੇ ਇਹਨਾਂ ਦੇ ਨਾਲ ਤੁਰੇ ਫਿਰਦੇ ਆ, ਉਹ ਵਿਚਾਰੇ ਕਹਿੰਦੇ ਕਹਿੰਦੇ ਹਜੇ 2.5 ਸਾਲ ਪਏ ਆ, ਅਸੀਂ ਵੀ ਕੀ ਕਰੀਏ। ਜਿਹੜਾ ਕੋਈ ਬੰਦਾ ਕਿਸੇ ਹੋਰ ਪਾਰਟੀ ਦੇ, ਕਿਸੇ ਵੀ, ਮੈਂ ਨਹੀਂ ਕਹਿੰਦਾ ਇਕੱਲੀ ਕਾਂਗਰਸ, ਕਿਸੇ ਹੋਰ ਪਾਰਟੀ ਦੇ ਬੰਦੇ ਨਾਲ ਸੰਪਰਕ ਰੱਖਦਾ, ਉਹਦੀ ਕੋਈ ਨਾ ਕੋਈ ਰਗ ਦੀ ਨਾੜ ਦੱਬੀ ਜਾਂਦੀ ਹੈ। ਇਹ ਹਾਲਾਤ ਆ, ਜਾ ਕੇ ਹਾਲਾਤ ਪੁੱਛਣੇ ਆ ਤੇ ਇੱਥੇ ਹਾਲਾਤ ਪੁੱਛੋ ਜਿੱਥੇ ਰਜਿਸਟਰੀ ਲੋਕੀ ਕਰਾਉਣ ਜਾਂਦੇ ਆ, ਕੀ ਹਾਲਾਤ ਨੇ ਤਹਿਸੀਲਾਂ ਦੇ ਵਿੱਚ, ਲੱਖਾਂ ਰੁਪਈਆ ਲਿੱਤਾ ਜਾ ਰਿਹਾ। ਪੁੱਛੋ ਥਾਣਿਆਂ ਦੇ ਵਿੱਚ ਕੀ ਹਾਲਾਤ ਨੇ। ਇਹ ਸਭ ਝੂਠ ਹੈ।
ਨਹੀਂ, ਜੇ ਮਤਲਬ ਤੁਸੀਂ ਸਮਝਦੇ ਹੋ ਕਿ ਜੇ ਇਹ ਬਿਊਰੋਕ੍ਰੇਸੀ ਜਾਂ ਜਿਸ ਲੈਵਲ ਤੇ ਤੁਸੀਂ ਐਲੀਗੇਸ਼ਨ ਲਾਉਂਦੇ ਪਏ ਹੋ ਕਿ ਤਹਿਸੀਲਾਂ ਦੇ ਵਿੱਚ ਪੈਸਾ ਚੱਲਦਾ, ਤਾਂ ਕੀ ਇਹ ਇਹਦੇ ਨਾਲ ਸਾਬਤ ਹੁੰਦਾ ਕਿ ਇਹ ਪਾਰਟੀ ਇਮਾਨਦਾਰ ਹੈ ਜਾਂ ਇਹਨਾਂ ਦੇ ਵਿੱਚ ਕੀ ਰੋਲ ਹੈ?
ਬਿਲਕੁਲ ਬੇਈਮਾਨ ਹੈ ਜੀ, ਇਹਦੇ 'ਚ ਇਹਨਾਂ ਦਾ ਹੀ ਤੇ ਰੋਲ ਹੈ। ਪੱਤਾ ਨਹੀਂ ਹਿਲ ਸਕਦਾ ਇਹਨਾਂ ਦੇ ਕਹੇ ਬਿਨਾਂ। ਦੱਸੋ ਨਾ ਹੋਰ ਕੌਣ ਕਰਾਂਦਾ? ਪਹਿਲੇ ਸਰਕਾਰਾਂ ਨਹੀਂ ਰਹੀਆਂ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਦੁੱਧ ਨਹਾਤੇ, ਜਿਨ੍ਹਾਂ ਨੇ ਕੋਈ ਕੰਮ ਕੀਤੇ ਉਹਨਾਂ ਨੂੰ ਸਜ਼ਾਵਾਂ ਮਿਲੀਆਂ। ਅਕਾਲੀ ਦਲ ਦੇ ਜੇ ਕੋਈ ਅੱਜ ਹੈ ਤੇ ਅੱਜ ਤੁਸੀਂ ਵੇਖਿਆ ਹੀ ਅੰਮ੍ਰਿਤਸਰ 'ਚ ਕੀ ਬਣਦਾ ਪਿਆ, ਜੇ ਬੇਅਦਬੀ ਹੋਈ ਹੈ ਤੇ ਉਹਦਾ ਵੀ ਸਜ਼ਾ ਉਹਨਾਂ ਨੂੰ ਮਿਲਦੀ ਹੈ। ਤੇ ਇਹਨਾਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਗੇ ਲੱਭਣੇ, ਜੋ ਇਹਨਾਂ ਦੇ ਹਾਲਾਤ, ਬਹੁਤ ਮਾੜੇ ਹਾਲਾਤ ਪੰਜਾਬ ਦੇ ਇਹਨਾਂ ਨੇ ਕਰਤੇ ਆ। ਰੇਤਾ ਦੀ ਉਹ ਗੱਲ ਕਰ ਲਈਏ, ਰੇਤਾ 5 ਰੁਪਏ ਕਹਿੰਦੇ ਸੀ, ਦੱਸੋ ਮੈਨੂੰ ਕੀ ਇਹਨਾਂ ਕੋਲ ਤੇ ਅਜੇ ਤੱਕ ਮਾਈਨਿੰਗ ਪਾਲਿਸੀ ਨਹੀਂ ਬਣੀ। ਮੈਂ ਰਾਤ ਨੂੰ ਵੇਖ ਲਓ, ਜਦੋਂ ਹਨੇਰਾ ਹੋ ਜਾਂਦਾ ਤੇ 100-100 ਟਰੱਕ ਲੰਘਦਾ ਜੀ ਉਧਰੋਂ। ਉਹ 2 ਨੰਬਰ ਦੀ ਮਾਈਨਿੰਗ ਹੈ, ਸਣੇ ਅਲੀਵਾਲ ਤੇ ਸਣੇ ਪਠਾਨਕੋਟ। ਇਹਨਾਂ ਕੋਲ ਮਾਈਨਿੰਗ ਪਾਲਿਸੀ ਨਹੀਂ ਬਣੀ, ਕਰੋੜਾਂ ਰੁਪਈਆ ਉਹਦੇ 'ਚ ਬਣਾਇਆ ਜਾ ਰਿਹਾ, ਉਹ ਕਿੱਧਰ ਜਾਂਦਾ ਪਿਆ? ਸਰਕਾਰਾਂ ਦਾ ਹੀ ਹੈ।
ਬਿਲਕੁਲ, ਇਹ ਮੁੱਦੇ ਨੇ, ਇਹ ਲੋਕ ਰਾਏ ਹੈ। ਆਪਾਂ ਗੱਲ ਕੀਤੀ ਹੈ ਕਿ ਇਹ ਲੋਕਾਂ ਦੀ ਰਾਏ, ਇਹ ਗੁੱਸਾ ਹੈ ਲੋਕਾਂ ਦਾ ਔਰ ਲੋਕਾਂ ਦੀ ਰਾਏ। ਗੁਰਪ੍ਰੀਤ ਚਾਵਲਾ, ਗੁਰਦਾਸਪੁਰ।